ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਦੇ ਹਾਂ superseeder ਬਾਰੇ, ਇਹਦੀਆਂ ਜਿਹੜੀਆਂ ਕਮੀਆਂ ਇਹਦੇ ਬਾਰੇ ਦੱਸਦੇ ਹਾਂ ਤੇ ਵੀ ਆਪਾਂ ਜੇ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਕਿਵੇਂ ਉਹਦਾ ਹੱਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਆਪਾਂ ਨਾ superseeder ਨੂੰ ਜਦੋਂ ਬਿਜਾਈ ਕਰਕੇ ਰਾਤ ਨੂੰ ਠੱਲ ਦਿੰਨੇ ਆ, ਤਾਂ ਜਿੰਨਾ ਮਰਜ਼ੀ ਇਹਨੂੰ ਢੱਕ ਲਈਏ, ਇਹਦੀਆਂ ਪਾਈਪਾਂ ਜਿਹੜੀਆਂ ਰੇਹ ਵਾਲੀਆਂ, ਖਾਦ ਵਾਲੀਆਂ, ਇਹਦੇ 'ਚ ਸਿੱਲ ਆਉਂਦੀ ਆਉਂਦੀ ਹੈ। ਸਿੱਲ ਆਉਣ ਕਾਰਨ ਤੇ ਪੋਰ ਬੰਦ ਹੋਣ ਲੱਗ ਜਾਂਦੇ ਆ। ਤਾਂ ਕੰਪਨੀ ਵਾਲਿਆਂ ਨੂੰ ਇਹ ਚਾਹੀਦਾ ਵੀ ਪਾਈਪ ਸਿੱਧੀ ਚਾਹੀਦੀ ਹੈ ਕਿਸੇ ਤਰੀਕੇ, ਜਾਂ ਤਾਂ ਖੁਰਨੀ ਥੋੜ੍ਹੀ ਜਿਹੀ ਪਿੱਛੇ ਕੀਤੀ ਜਾਵੇ ਤੇ ਪਾਈਪ ਸਿੱਧੀ ਹੋਵੇ ਤਾਂ ਪੋਰ ਬੰਦ ਨਾ ਹੋਵੇ। ਰੇਹ ਵਾਲੇ ਦੀ ਸਮੱਸਿਆ ਸਾਰਿਆਂ ਨੂੰ ਆਈ ਜਾਂਦੀ ਹੈ, ਇਹਦਾ ਆਪਾਂ ਹੱਲ ਕਿਵੇਂ ਕਰ ਸਕਦੇ ਹਾਂ? ਅੱਜ ਅਸੀਂ ਜੁਗਾੜ ਕਿਵੇਂ ਕਰਿਆ, ਮਾੜਾ ਜਿਹਾ ਨੇੜੇ ਕਰੀ ਕੈਮਰਾ। ਆਹ ਦੇਖੋ, ਆਹ ਪਾਈਪ, ਜੇ ਅਸੀਂ ਇਹਨੂੰ ਪਾਈਪ ਨੂੰ ਇੱਥੇ ਲਾਉਂਦੇ ਸੀ ਤਾਂ ਇਹ ਪਾਈਪ ਬੰਦ ਹੁੰਦੀ ਸੀਗੀ। ਅਸੀਂ ਕੀ ਕਰਿਆ, ਇੱਥੋਂ ਕੱਢ ਕੇ ਇੱਥੋਂ ਕੱਢ ਕੇ ਇਹਨੂੰ ਇੱਥੇ ਕਰਤਾ ਤਵੇ ਦੇ ਅਗਲੇ ਪਾਸੇ। ਸਾਰੀਆਂ ਪਾਈਪਾਂ ਜਿਹੜੇ ਪੋਰ ਬੰਦ ਹੁੰਦੇ ਸੀ ਤਵੇ ਦੇ ਅਗਲੇ ਪਾਸੇ ਕਰਤੀਆਂ ਤਾਂ ਪਾਈਪਾਂ ਚਾਲੂ ਹੋ ਗਈਆਂ। ਜਾਂ ਆਪਾਂ ਸੁਬਾਹ ਸੁਬਾਹ ਚਲਾਉਣੇ ਆ, ਆਪਾਂ ਨੂੰ ਕੋਈ ਦਿੱਕਤ ਆਉਂਦੀ ਆ ਇਹ ਪੋਰ ਬੰਦ ਹੋਣ ਦੀ, ਤਾਂ ਇੱਕ ਵਾਰੀ ਪਾਈਪਾਂ ਕੱਢ ਕੇ ਅਗਲੇ ਪਾਸੇ ਕਰ ਲਓ, ਤਵਿਆਂ ਦੇ ਅਗਲੇ ਪਾਸੇ ਕਰ ਲਓ, ਫੇਰ ਦਿੱਕਤ ਨਹੀਂ ਗੀ ਆਉਂਦੀ ਗੀ, ਇਹ ਬੰਦ ਨਹੀਂ ਗੇ ਹੁੰਦੇ। ਜਦੋਂ ਕਿੱਲਾ ਕੁ ਵਾਹਣ ਬੀਜਿਆ ਜਾਵੇ, ਕਿੱਲਾ ਡੇਢ ਕਿੱਲਾ ਬੀਜਿਆ ਜਾਵੇ, ਫੇਰ ਭਾਵੇਂ ਪਾਈਪਾਂ ਵਿੱਚ ਹੀ ਕਰ ਲਓ, ਫੇਰ ਇੱਕ ਵਾਰੀ ਚਾਲੂ ਹੋ ਜੇ ਤਾਂ ਪਾਈਪਾਂ ਵਿੱਚੋਂ ਸੁੱਕ ਜਾਂਦੀਆਂ, ਫੇਰ ਨਹੀਂ ਗੀ ਬੰਦ ਹੁੰਦੀਆਂ। ਜਾਂ ਵਿੱਚ ਰੇਹ ਜੰਮੀ ਹੁੰਦੀ ਆ, ਕੋਈ ਤਾਰ ਨਾਲ ਸਾਫ਼ ਕਰੀ ਜਾਵੇ ਪਾਈਪ। ਬਸ ਇਹ ਜੁਗਾੜ ਇਹੀ ਆ ਵੀ ਪਾਈਪ ਪੱਟ ਕੇ ਅਗਲੇ ਪਾਸੇ ਕਰ ਲਓ ਇਹਨੂੰ, ਹੋਰ ਕੋਈ ਹੱਲ ਨਹੀਂ ਗਾ ਇਹਦਾ। ਇਹ ਪੈਪ ਪੋਰ ਬੰਦ ਹੋਣੇ ਹੀ ਹੋਣੇ ਆ, ਸਾਰਿਆਂ ਦੇ ਹੁੰਦੇ ਆ, ਕਿਉਂਕਿ ਮੌਸਮ ਸਿੱਲਾ ਹੋ ਗਿਆ, ਇਸ ਵੇਲੇ ਬੀਜੀ ਜਾਂਦਾ ਤਾਂ ਵੀ ਹੋਣ ਲੱਗ ਜਾਂਦੇ ਆ ਕਈ ਵਾਰੀ। ਤਾਂ ਪੱਟ ਕੇ ਪਾਈਪ ਅੱਗੇ ਕਰ ਲਓ ਜੇ ਆਪਾਂ ਚਲਾਉਣਾ, ਫੇਰ ਨਹੀਂ ਬੰਦ ਹੁੰਦੇ। ਦੂਜੀ ਗੱਲ ਆ, ਜਿਹੜਾ ਆਹ ਆਹ ਪੌਣੀ ਹੁਣ ਬੰਦ ਹੋ ਗਈ, ਆਹ ਖੜ ਗਈ, ਮਤਲਬ ਤੁਰਨੋਂ ਹਟ ਗਈ। ਆਹ ਦੇਖੋ ਇਹਦੇ ਚੜਿਆ ਪਿਆ। ਤਾਂ ਇਹ ਜਿਹੜਾ ਮੇਰਾ ਤਜਰਬਾ ਇਹ ਹੈ, ਇਹ ਕਹਿੰਦਾ ਵੀ ਜੇ ਕਰਚੇ ਛੋਟੇ ਆ, ਜਿਵੇਂ ਹੁਣ ਸਾਡੇ ਆਹ ਕਰਚੇ ਆ, ਗੋਡੇ ਗੋਡੇ ਜਿਹੇ ਆ ਕਰਚੇ, ਅਸੀਂ ਇਹਦੇ 'ਚ ਤਵੀਆਂ ਨਹੀਂ ਮਾਰੀਆਂ। ਜੇ ਕਰਚੇ ਛੋਟੇ ਆ ਤਾਂ ਉਹਦੇ 'ਚ ਤਵੀਆਂ ਨਾ ਮਾਰੋ। ਅੱਪੜ ਵਾਹਣ ਦੇ ਵਿੱਚ ਬੀਜਦੇ ਆ ਤਾਂ ਜਿਹੜੀ ਆ ਸਮੱਸਿਆ ਆਉਂਦੀ ਹੈ ਭੌਣੀ ਦੀ, ਭੌਣੀ ਖੜਨ ਦੀ ਸਮੱਸਿਆ ਆਉਂਦੀ ਹੈ, ਅੱਪੜ ਵਾਹਣ 'ਚ ਕਰਚਿਆਂ ਦੇ ਵਿੱਚ ਨਹੀਂ ਆਉਂਦੀ, ਇਹ ਵਾਹੇ ਵਾਹਣ 'ਚ ਆਉਂਦੀ ਹੈ। ਅਸੀਂ ਆ ਸਾਈਡਾਂ ਤੇ ਗੇੜੇ ਲਾਏ ਸੀ ਚਾਰ ਚੁਫੇਰੇ, ਤਵੀਆਂ ਜ਼ਿਆਦੇ ਲਾਤੀਆਂ ਤਾਂ ਇੱਥੇ ਮਿੱਟੀ ਨਾਲ ਭਰ ਜਾਂਦੀਆਂ ਤੇ ਇਹਨਾਂ ਦੇ ਸੰਨ ਚੜ ਕੇ ਭੌਣੀਆਂ ਖੜ ਜਾਂਦੀਆਂ। ਕਰਚਿਆਂ 'ਚ ਚਲਾਉਣੇ ਆ, ਮਿੱਟੀ ਨਹੀਂ ਅੜਦੀ, ਉਹ ਸਾਫ਼ ਹੋਈ ਜਾਂਦੇ ਆ ਆਪ ਹੀ। ਜੇ ਆ ਪੱਤੀਆਂ ਨੇੜੇ ਕਰਦੇ ਆ, ਕਈ ਵੀਰ ਕਹਿਣਗੇ ਪੱਤੀ ਨੇੜੇ ਕਰ ਲਾ, ਆ ਵਿੱਚ ਫੇਰ ਨਹੀਂ ਗਾੜਨਾ, ਪੱਤੀ ਨੇੜੇ ਕਰਦੇ ਆ ਫੇਰ ਵੀ ਇਹ ਖੜਦੀ ਹੈ। ਬਸ ਇਹਦਾ ਹੱਲ ਇਹੀ ਹੈ ਵੀ ਤਵੀਆਂ ਨਾ ਮਾਰੋ ਜੇ ਕਰਚੇ ਛੋਟੇ ਆ ਤਾਂ, ਅੱਪੜ 'ਚ ਹੀ ਚਲਾਓ, ਫਿਰ ਵਧੀਆ ਚੱਲਦਾ। ਦੂਜੀ ਗੱਲ ਉਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੇ ਟਾਪ ਲਿੰਕ ਵੀ ਵੱਧ ਘੱਟ ਲਾਉਣਾ, ਬੀ ਵੇਖਣਾ, ਜੇ ਵਾਹਣ 'ਚ ਗਿੱਲ ਪੂਰੀ ਆ ਘੱਟ ਲਾਉਣਾ ਤਾਂ ਟਾਪ ਲਿੰਕ ਡੰਡੇ ਨੂੰ ਆ ਜਿਹੜਾ ਭੀੜਾ ਕਰ ਲਓ, ਜੇ ਵੱਧ ਲਾਉਣਾ ਤਾਂ ਉਹਨੂੰ ਲੰਮਾ ਕਰ ਲਓ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤਾਂ ਰੋਲ ਸਭ ਤੋਂ ਵੱਡਾ ਜਿਹੜਾ ਰੂਲੇ ਦਾ ਬੜਾ ਰੋਲ ਆ, ਜਿਹੜਾ ਆਹ ਰੂਲਾ ਇਹਦਾ ਰੋਲ ਬਹੁਤ ਹੈ। ਇਹ ਮੈਂ ਕਹਿਣਾ ਵੀ ਹਰੇਕ superseeder ਦੇ ਮਗਰ ਕੱਟ ਵਾਲਾ ਚਾਹੀਦਾ ਹੈਗਾ। ਜੇ ਕੱਟ ਵਾਲਾ ਹੋਵੇ ਤਾਂ ਜਰਮੀਨੇਸ਼ਨ ਦੀ ਸਮੱਸਿਆ ਕਦੇ ਨਹੀਂ ਆਉਂਦੀ। ਹੁਣ ਤੁਸੀਂ ਔੜਿਆਂ ਨਹੀਂ ਧਿਆਨ ਮਾਰੋਗੇ ਨਾ, ਇੱਧਰ ਮਾਰੀ ਕੈਮਰਾ, ਆ ਔੜਿਆਂ ਨਹੀਂ ਧਿਆਨ ਮਾਰੋਗੇ, ਔੜੇ ਦੇਖੋ ਜਿਵੇਂ ਜ਼ੀਰੋ ਡਰਿਲ ਦੇ ਖੜੇ ਐਂ ਖੜੇ ਹੁੰਦੇ ਆ, ਥੋੜਾ ਥੋੜਾ ਉੱਤੇ ਮਿੱਟੀ ਪੈਂਦੀ ਹੈ, ਉੱਪਰੋਂ ਖਾਲੀ ਹੈ, ਉੱਗਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਆ ਜਿਹੜਾ ਰੂਲਾ ਹੈ ਜ਼ਰੂਰੀ ਹੈ, ਮਤਲਬ ਕੱਟ ਵਾਲਾ ਰੂਲਾ ਜ਼ਰੂਰੀ ਹੈ। ਬਾਕੀ ਕੋਈ ਕਮੀ ਨਹੀਂ ਗੀ superseeder ਚ। ਐਂ ਤਾਂ ਮਸ਼ੀਨਰੀ 'ਚ ਮਾੜੀ ਮੋਟੀ ਕੋਈ ਸਮੱਸਿਆ ਆ ਹੀ ਜਾਂਦੀ ਹੁੰਦੀ ਹੈ, ਜਿਵੇਂ ਤਰੇਲ ਨਾਲ ਮੈਂ ਤੁਹਾਨੂੰ ਦੱਸਿਆ ਪਾਈਪਾਂ ਦੀ ਸਮੱਸਿਆ ਆਉਂਦੀ ਹੈ, ਕਿਸੇ ਮੇਰੇ ਵੀਰ ਨੂੰ ਆਉਂਦੀ ਹੈ, ਪੱਟ ਕੇ ਪੈਪ ਅਗਲੇ ਪਾਸੇ ਕਰ ਲਓ, ਜਿਵੇਂ ਮੈਂ ਵਾਰੀ-ਵਾਰੀ ਦੱਸੀ ਜਾਂਦਾ, ਤਾਂ ਕੋਈ ਸਮੱਸਿਆ ਨਹੀਂ ਆਉਂਦੀ, ਭਾਵੇਂ ਰਾਤ ਨੂੰ ਵੀ ਬੀਜੀ ਚੱਲੋ। ਤੇ ਨਹੀਂ ਤਾਂ ਜਦੋਂ ਸੈੱਲ ਤਰੇਲ ਪੈਣ ਲੱਗ ਗਈ ਇਹਨਾਂ 'ਚ, ਸੈੱਲ ਜੰਮ ਕੇ ਇਹ ਪੋਰ ਬੰਦ ਹੋਣੇ ਹੀ ਹੋਣੇ ਆ, ਚੱਲਦੇ ਨਹੀਂ ਗਏ ਪੋਰ। ਰਾਤ ਵੀ ਅਸੀਂ ਬਹੁਤ ਮੱਥਾ ਮਾਰਿਆ, ਫਿਰ ਅਸੀਂ ਆਹ ਜੁਗਾੜ ਕਰਿਆ, ਫਿਰ ਨਹੀਂ ਗਏ ਬੰਦ ਹੋ ਜਾਂਦੇ ਗੇ। ਤਾਂ superseeder ਜਿਵੇਂ ਹੁਣ ਆਹ ਵਾਹਣ ਹੈ, ਕਿੰਨੇ ਕਰਚੇ ਵਿੱਚ ਨੱਪੀ ਜਾਂਦਾ, ਵਾਹਣ ਦਾ ਸੁਧਾਰ ਵੀ ਬਹੁਤ ਕਰਦਾ, ਚੀਜ਼ ਚੰਗੀ ਵੀ ਬਹੁਤ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਪਿਛਲੇ ਸਾਲ ਵੀ ਸਾਡੀ ਬਿਜਾਈ ਸਾਰੀ superseeder ਨਾਲ ਹੀ ਸੀਗੀ, ਅੱਠ ਕਿੱਲੇ ਵਾਹ ਕੇ ਬੀਜੀ ਸੀ, ਤੇ ਐਤਕੀ ਸਾਰੀ superseeder ਨਾਲ ਅਸੀਂ ਬੀਜੀ ਜਾਂਦੇ ਹਾਂ, ਪੰਜਾਹ ਕਿਲੋ ਬੀ ਪਾ ਕੇ, ਪੰਜਾਹ ਕਿਲੋ ਬੀ ਪਾਈ ਜਾਂਦੇ ਹਾਂ, superseeder ਨਾਲ ਬਿਜਾਈ ਕਰੀ ਜਾਂਦੇ ਹਾਂ। ਤੇ ਹੋਰ ਕੋਈ ਸਮੱਸਿਆ ਨਹੀਂ ਗੀ ਇਹਦੀ, ਬਾਕੀ ਤਾਂ ਸਾਰਾ ਮੈਨੂੰ ਠੀਕ ਹੀ ਲੱਗਦਾ। ਹਾਂ, ਇੱਕ ਆਹ ਵੀ ਜ਼ਰੂਰ ਕਰਨਾ ਚਾਹੀਦਾ, ਮਤਲਬ ਜਿਹੜੀ ਆਹ ਤਵੀ ਖੜਦੀ ਹੈ, ਕੰਪਨੀ ਨੂੰ ਇਹਦਾ ਵੀ ਕੋਈ ਹੱਲ ਕਰਨਾ ਚਾਹੀਦਾ, ਤਵੀ ਖੜਨੀ ਨਹੀਂ ਚਾਹੀਦੀ। ਜਾਂ ਤਾਂ ਪੱਤੀਆਂ ਇਹਦੀਆਂ ਜਿਹੜੀਆਂ ਪੱਤੀਆਂ ਆਹ ਜਿਹੜੀਆਂ ਪੱਤੀਆਂ ਇਹ ਕਿਸੇ ਤਰੀਕੇ ਲੰਮੀਆਂ ਕਰਕੇ ਨਾਲ ਕਰਕੇ ਲਾਈਆਂ ਜਾਣਗਾ ਅੱਗੇ, ਵੀ ਤਵੀ ਖੜੇ ਨਾ ਥੱਲੇ, ਥੱਲਿਓਂ ਮਿੱਟੀ ਲੱਗਦੀ ਹੈ ਜਦੋਂ ਉੱਪਰ ਆ ਕੇ ਇੱਥੇ ਅੜ ਜਾਂਦੀ ਹੈ, ਥੱਲੇ ਤਵੀ ਦੇ ਵਿੱਚ ਨਾ ਆਵੇ ਮਿੱਟੀ, ਤਾਂ ਇਹਦੇ ਵਿੱਚ ਆ ਕੇ ਅੜੇ ਨਾ, ਥੱਲੇ ਆਹ ਪੱਤੀ ਥੋੜੀ ਲੰਮੀ ਹੋਵੇ ਨਾ ਤਾਂ ਮਿੱਟੀ ਥੱਲੇ ਹੀ ਰਹੀ ਜਾਵੇ, ਨਾਲੇ ਕਰਚੇ ਕੁਰਚੇ ਥੱਲੇ ਰਹੀ ਜਾਣ, ਵਿੱਚ ਅੜਨ ਨਾ। ਤੇ ਕੰਮ ਬਾਬੇ ਦੀ ਕਿਰਪਾ ਨਾਲ ਵਧੀਆ ਨਿਬੜੀ ਜਾਂਦਾ। ਕੱਲ ਸਾਡੇ ਕੋਲੇ ਘੇਰਾ ਸੀਗਾ ਗਿਆਰਾਂ ਕਿੱਲਿਆਂ ਦਾ, ਸਾਢੇ ਦਸ ਗਿਆਰਾਂ ਕਿੱਲਿਆਂ ਦਾ ਇੱਕੋ ਹੀ ਘੇਰਾ ਸੀਗਾ। ਨੌ ਵਜੇ ਲੱਗੇ ਸੀ ਤੇ ਅਸੀਂ ਸੱਤ ਵਜੇ ਨੂੰ ਬੀਜਤਾ ਸੀਗਾ। ਤੇ ਮਤਲਬ ਕੁਛ ਰੋਟੀ ਪਾਣੀ ਚਾਹ ਪਾਣੀ ਪੀਂਦਿਆਂ ਨੂੰ ਟਾਈਮ ਲੱਗ ਜਾਂਦਾ, ਐਵਰੇਜ ਘੰਟਾ ਕਿੱਲਾ ਵਧੀਆ ਕੱਢੀ ਆਉਂਦਾ ਤੜਕੇ ਟਾਈਮ ਨਾਲ ਜੋੜਿਆ ਹੋਵੇ, ਅੱਠ ਤੋਂ ਦਸ ਕਿੱਲੇ ਵਾਹਣ ਬੀਜ ਦਿੰਦਾ ਹੈਗਾ। ਮਸ਼ੀਨ ਵਧੀਆ, ਮੈਨੂੰ ਤਾਂ ਵਧੀਆ ਲੱਗੀ, ਬਾਕੀ ਆਪੋ ਆਪਣੀ ਪਸੰਦ ਆ। ਜਿਵੇਂ ਪਿਛਲੀ ਵਾਰੀ ਤਾਂ ਮੈਨੂੰ ਐਂ ਲੱਗਿਆ ਸੀ ਵੀ ਸੱਤਰ ਕੁ ਪਰਸੈਂਟ ਸੱਤਰ ਅੱਸੀ ਪਰਸੈਂਟ ਬਿਜਾਈ superseeder ਨਾਲ ਆ, ਤੇ ਐਤਕੀ ਮੈਨੂੰ ਐਂ ਲੱਗੀ ਜਾਂਦਾ ਵੀ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ, ਨੱਬੇ ਪਰਸੈਂਟ ਜਿਹੜੀ ਬਿਜਾਈ ਆ superseeder ਨਾਲ ਹੋਈ ਜਾਂਦੀ ਹੈ। ਤਾਂ ਮੈਂ ਵੀਡੀਓ ਪਾਉਣਾ ਵੀ ਬੜੇ ਮੇਰੇ ਵੀਰਾਂ ਨੂੰ ਆ ਸਮੱਸਿਆ ਸਾਡੇ ਵਾਲੀ ਆਉਂਦੀ ਹੋਊਗੀ, ਪੈਪ ਜਿਹੜੇ ਪੋਰ ਬੰਦ ਹੁੰਦੇ ਆ ਰੇਹ ਵਾਲੇ, ਬਾ ਰੇਹ ਪੈਣੀ ਚਾਹੀਦੀ ਹੈ, ਨਾਲ ਡਿੱਗਣੀ ਚਾਹੀਦੀ ਹੈ, ਪੱਟ ਕੇ ਇਹਨੂੰ ਅਗਲੇ ਪਾਸੇ ਕਰ ਲਓ, ਬੰਦ ਨਹੀਂ ਗਾ ਹੁੰਦਾ। ਸੁਬਾਹ ਵੀ ਟਾਈਮ ਨਾਲ ਚਲਾਉਣਾ ਇਹਨੂੰ ਪੱਟ ਕੇ ਅਗਲੇ ਪਾਸੇ ਕਰ ਲਓ, ਨਹੀਂ ਤਾਂ ਚੱਲਣਾ ਹੀ ਨਹੀਂਗਾ, ਪੋਰ ਬੰਦ ਹੀ ਹੋਈ ਜਾਣਗੇ। ਬੰਦ ਇਕੱਲੇ ਰੇਹ ਵਾਲੇ ਹੀ ਹੁੰਦੇ ਆ ਸੈੱਲ ਜੰਮ ਕੇ, ਕਣਕ ਵਾਲਾ ਨਹੀਂਗਾ ਬੰਦ ਹੁੰਦਾ ਗਾ। ਕਣਕ ਵਾਲਾ ਤਾਂ ਭਾਵੇਂ ਸਾਰੀ ਰਾਤ ਚਲਾਈ ਚੱਲੋ ਤਾਂ ਵੀ ਬੰਦ ਨਹੀਂਗਾ ਹੁੰਦਾ ਗਾ। ਇੱਕ ਮੇਰੇ ਵੀਰ ਆ ਜਿਹੜਾ ਰੂਲਾ, ਜੇ ਕਿਸੇ ਦੇ ਕੱਟ ਵਾਲਾ ਨਹੀਂ ਤਾਂ ਰੂਲਾ ਜ਼ਰੂਰ ਕੱਟ ਵਾਲਾ ਪਵਾ ਲਓ। ਰੂਲਾ ਕੱਟ ਵਾਲਾ ਹੋਊਗਾ ਤਾਂ ਜਰਮੀਨੇਸ਼ਨ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਕੱਟ ਵਾਲੇ ਰੂਲੇ ਨਾਲ।
ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੇ, ਕਮੈਂਟ ਕਰਕੇ ਦੱਸਿਓ ਵੀ ਵੀ ਅਸੀਂ ਕੋਈ ਗਲਤੀ ਤਾਂ ਨਹੀਂ ਕਰੀ ਜਾਂਦੇ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਸਾਰੀ ਉਮਰ ਸਿੱਖਦਾ ਹੀ ਰਹਿੰਦਾ ਹੈਗਾ। ਪਰ ਅਸੀਂ ਤਾਂ ਤੁਹਾਨੂੰ ਜਿਵੇਂ ਦੱਸਿਆ ਵੀ ਜਾਬਾਜੀ ਕਰਕੇ ਐਂ ਜੇ ਕਰਚੇ ਖੜੇ ਹੁੰਦੇ ਆ ਤੇ ਆਹ ਸਫਾਈ ਵੀ ਵਧੀਆ ਦੇਈ ਜਾਂਦਾ। ਆਹ ਗੇੜੇ ਇੱਧਰ ਲਈ, ਆਹ ਗੇੜੇ ਦੋ ਗੇੜੇ ਆਹ ਕਰਚਿਆਂ 'ਚ ਲੱਗੇ ਆ, ਆਹ ਦੋ ਗੇੜੇ ਕਰਚਿਆਂ 'ਚ ਲੱਗੇ ਆ, ਪਰਲੇ ਪਾਸੇ ਦੋ ਤਵੀਆਂ ਮਾਰੀਆਂ ਸੀ, ਕੋਈ ਫਰਕ ਨਹੀਂਗਾ ਸਫਾਈ ਦਾ, ਇੱਕੋ ਹੀ ਸਫਾਈ ਆ। ਗੋਡੇ ਗੋਡੇ ਜੇ ਕਰਚੇ ਆ, ਗੋਡੇ ਤੋਂ ਕਿਤੇ ਵੱਡੇ ਆ, ਕਿਤੇ ਗੋਡੇ ਗੋਡੇ ਜੇ ਆ। ਹਾਈਬ੍ਰਿਡ ਝੋਨੇ ਦੇ ਕਰਚੇ ਆ ਅਠਾਈ ਪੀ ਸਤਾਹਠ ਦੇ। ਇੰਨੀ ਕੁ ਵੀਡੀਓ ਸੀ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ ਬਾਈ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ।